ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਉਣ ਵਾਲੀ punjabifilm ਰਿਸ਼ਤੇ ਨਾਤੇ, ਜੋ ਪ੍ਰਸਿੱਧ ਨਿਰਦੇਸ਼ਕ ਨਸੀਬ ਰੰਧਾਵਾ ਦੁਆਰਾ ਨਿਰਦੇਸ਼ਿਤ ਕੀਤੀ ਗਈ ਹੈ ਤੇ ਨਿਰਮਾਤਾ ਕਸ਼ਮੀਰ ਸਿੰਘ ਸੋਹਲ ਅਤੇ ਕੁਲਜੀਤ ਸਿੰਘ ਖਾਲਸਾ ਦੁਆਰਾ ਨਿਰਮਿਤ ਕੀਤੀ ਗਈ ਹੈ, 24 ਜਨਵਰੀ 2025 ਨੂੰ ਸਾਰੀ ਦੁਨੀਆ ਵਿੱਚ ਇਹ ਰਿਲੀਜ਼ ਹੋਣ ਲਈ ਤਿਆਰ ਹੈ। ਫਿਲਮ ਦਾ ਟੀਜ਼ਰ ਅਤੇ ਗੀਤ ਵੀਰਵਾਰ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਜਾਰੀ ਕੀਤਾ ਗਿਆ। ਇਸ ਫਿਲਮ ਵਿੱਚ ਭੰਗੜੇ ਦੇ ਬੇਤਾਜ ਬਾਦਸ਼ਾਹ ਰਘਬੀਰ ਸੋਹਲ ਪਹਿਲੀ ਵਾਰ ਵੱਡੇ ਪਰਦੇ ਤੇ ਨਜ਼ਰ ਆਉਣਗੇ। ਇਹਨਾਂ ਦੇ ਨਾਲ-ਨਾਲ ਖੂਬਸੂਰਤ ਅਦਾਕਾਰਾ ਲਵ ਗਿੱਲ ਵੀ ਮੁੱਖ ਕਿਰਦਾਰ ਵਿੱਚ ਨਜ਼ਰ ਆਵੇਗੀ। ਫਿਲਮ ਦੇ ਟੀਜ਼ਰ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ canada ਵਿੱਚ ਰਹਿ ਰਹੇ ਰਘਬੀਰ ਸੋਹਲ ਨੇ ਕਿਹਾ ਹੈ ਕਿ ਪਰਿਵਾਰਕ ਤਾਣੇ ਬਾਣਿਆਂ ਨੂੰ ਦਰਸਾਉਂਦੀ ਇੱਕ ਖੂਬਸੂਰਤ ਇਹ ਫਿਲਮ ਹੈ, ਜੋ ਦਰਸ਼ਕਾਂ ਨੂੰ ਬੇਹੱਦ ਪਸੰਦ ਆਵੇਗੀ। ਜਿੱਥੇ ਗੁਰਦਾਸਪੁਰ ਵਿੱਚ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਹੋਈ ਬਾਰਿਸ਼ ਨੇ ਮੌਸਮ ਵਿੱਚ ਤਬਦੀਲੀ ਲਿਆਂਦੀ ਹੈ ਤੇ ਬੇਸ਼ੱਕ ਸੁੱਕੀ ਠੰਡ ਤੋਂ ਲੋਕਾਂ ਨੂੰ ਰਾਹਤ ਮਿਲ ਗਈ, ਪਰ ਉੱਥੇ ਹੀ ਬਾਰਿਸ਼ ਕਾਰਨ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਤੇ ਲਗਾਤਾਰ ਕਈ ਦਿਨਾਂ ਤੋਂ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਗੱਡੀਆਂ ਦੇ ਡਰਾਈਵਰਾਂ ਦੀਆਂ ਮੁਸੀਬਤਾਂ ਵੀ ਵੱਧ ਗਈਆਂ ਹਨ। ਬੱਸ ਚਾਲਕਾਂ ਨੇ ਦੱਸਿਆ ਕਿ ਉਹਨਾਂ ਨੂੰ ਧੁੰਦ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਉਹਨਾਂ ਨੂੰ ਦੂਜੇ ਪਾਸੇ ਗੱਡੀ ਚਾਲਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣਾ ਬਚਾਅ ਆਪ ਕਰਨ ਅਤੇ ਅਜਿਹੇ ਮੌਸਮ ਵਿੱਚ ਸੰਭਾਲ ਕੇ ਗੱਡੀ ਚਲਾਉਣ, ਕਿਉਂਕਿ ਸੜਕਾਂ ਤੇ ਵਿਜ਼ਿਬਿਲਟੀ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ।
ਤੇ ਪਰੇਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੰਨੀ ਕੁ ਆ, ਤੁਹਾਡੇ ਸਾਹਮਣੇ ਹੀ ਆ ਸਾਰੀ। ਜਦੋਂ ਇੱਕਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ। ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ। ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ। ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ, ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ, ਉਹਦੇ ਨਾਲ ਜਿਹੜਾ ਹੈ ਉਹ ਫਾਇਦਾ ਹੁੰਦਾ। ਪਰ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ। ਮੇਰਾ ਵਿਭਾਗਾਂ ਨੂੰ ਥੋੜ੍ਹੀ ਬੇਨਤੀ ਆ ਵੀ ਉਹ ਵੀ ਕੀਤਾ ਜਾਵੇ, ਉਹਦੇ ਨਾਲ ਜਾਨ ਮਾਲ ਦੀ ਰੱਖਿਆ ਜਿਹੜੀ ਉਹ ਹੋ ਸਕੇ। ਦੇਖੋ ਜੀ, ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ, ਜਾਂਚ ਸਿੱਖਣੀ ਚਾਹੀਦੀ ਹੈ, ਕੋਈ ਐਡੀ ਗੱਲ ਨਹੀਂ। ਤਕਰੀਬਨ ਸਾਰੇ ਡਰਾਈਵਰ ਹੀ ਨੇ ਵਧੀਆ ਨੇ, ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ। ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪੜ੍ਹ ਸੀਗੇ, ਇਹ ਸਾਰੇ ਪੜ੍ਹੇ ਲਿਖੇ ਨੇ ਔਰ YouTube ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ, ਕਿਉਂਕਿ ਜਿਹੜੇ ਹਾਂ, ਹੌਲੀ ਚਲਾਉਣ ਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਆ।
ਸਲੋ ਚਲਾਓ।
ਹੁਣ ਤਾਂ ਅੱਗੇ ਤੇ ਜਾਅਲੀ ਜੂਲੀ ਬਣ ਜਾਂਦੀ, ਹੁਣ ਤੇ ਚਲਾ ਕੇ ਤੇ ਫੇਰ ਚੱਲਦੀ ਹੈ। ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਦੇ, ਪੀਲੀਆਂ ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ। ਇਹ ਨਹੀਂ ਵੀ ਤੁਹਾਨੂੰ ਵਿਜ਼ੀਬਿਲਟੀ ਦਿਖਦੀ ਹੈ, ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ, ਲਾਈਟਾਂ ਜਗਾ ਕੇ ਰੱਖੋ, ਉਹ ਲਾਈਟਾਂ ਦਾ ਬਿੱਲ ਨਹੀਂ ਆਉਂਦਾ। ਰਾਤ ਨੂੰ ਇੱਕ ਹਨੇਰਾ, ਉੱਤੋਂ ਧੁੰਦ, ਉਹ ਫਿਰ ਡਬਲ ਹੋ ਜਾਂਦੀ ਹੈ ਜੀ।
ਉੱਤੋਂ ਗੰਨਾ ਚੱਲ ਪਿਆ।
ਹਾਂਜੀ, ਉਹ ਗੰਨਾ ਟਰਾਲੀਆਂ ਚੱਲ ਪਈਆਂ ਨੇ।
ਲਾਈਟ ਹੈ ਨਹੀਂ ਉਹਨਾਂ ਦੇ।
ਬੜੇ ਜਿਹੜੇ
ਕੀ ਕਹਿਣਾ ਚਾਹੁੰਦੇ ਗੰਨੇ ਵਾਲਿਆਂ ਨੂੰ, ਕੀ ਕਹਿਣਾ ਚਾਹੁੰਦੇ ਜੀ ਗੰਨੇ ਲਾ ਕੇ ਦੇ ਨਾਲ?
ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ, ਚਲੋ ਸਾਲ ਬਾਅਦ 6 ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ 'ਤੇ ਆਉਂਦੇ ਹੋ, ਪ੍ਰੋਪਰ ਇੰਡੀਕੇਟਰ ਵਗੈਰਾ, ਜਿਹੜੀਆਂ ਲਾਈਟਾਂ ਜਿਹੜੀਆਂ ਹੁਣ ਤੇ ਡਿਜੀਟਲ ਬਹੁਤ ਲੱਗ ਗਈਆਂ ਨੇ, ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਵੀ ਟਰਾਲੀ ਆ ਰਹੀ ਹੈ।
ਮੇਰਾ ਨਾਮ ਹੈ ਬਚਿੱਤਰ ਸਿੰਘ। ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਜੀ ਗੱਡੀਆਂ ਚਲਾਉਣ ਦੇ ਵਿੱਚ, ਸਭ ਤੋਂ ਜ਼ਿਆਦਾ ਡਰਾਈਵਰ ਨੂੰ, ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਵਾ। ਜਾਨ ਤਾਂ ਸਾਰਿਆਂ ਦੀ ਇੱਕੋ ਜਿਹੀ ਆ, ਪਰਿਵਾਰ ਆ, ਮਗਰ ਬੱਚੇ ਆ। ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋਅ ਚਲਾਉਣੀ ਚਾਹੀਦੀ ਆ। ਗੱਡੀਆਂ ਦੀਆਂ ਲਾਈਟਾਂ ਵਗੈਰਾ, ਡਿਮ ਲਾਈਟਾਂ, ਇੰਡੀਕੇਟਰ, ਇਸ਼ਾਰੇ ਵਗੈਰਾ ਸਾਰੇ ਜਗਣੇ ਚਾਹੀਦੇ ਗੱਡੀਆਂ ਦੇ। ਗੱਡੀ ਭਾਵੇਂ ਕੋਈ ਵੀ ਹੋਵੇ, ਭਾਵੇਂ ਨਿੱਕੀ ਵੀ ਭਾਵੇਂ ਵੱਡੀ ਆ, ਕਾਰ ਵਾ, ਬੱਸ ਵਾ, ਜੋ ਵੀ ਆ, ਟਰੱਕ ਵਾ। ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜ਼ਿਆਦਾ ਵੀ ਅੱਗੇ ਦਿਖਾਈ ਘੱਟ ਦਿੰਦਾ ਵਾ, ਲਾਈਟਾਂ ਵਗੈਰਾ ਘੱਟ ਚੱਲਦੀਆਂ। ਅੱਜ ਕੱਲ੍ਹ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ, ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ, ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀ ਆਉਂਦੀ, ਐਕਸੀਡੈਂਟ ਤਾਂ ਹੁੰਦੇ ਜ਼ਿਆਦਾ। ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ, ਡਿਮ ਲਾਈਟ, ਇੰਡੀਕੇਟਰ ਇਹ ਜਗਣੇ ਚਾਹੀਦੇ ਆ। ਮੇਰਾ ਤਾਂ ਇਹੋ ਸੁਝਾਅ ਆ ਸਾਰਿਆਂ ਨੂੰ, ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ, ਗੱਡੀ ਜਿਹੜੀ ਗਲਤ ਨਾ ਚਲਾਈਏ, ਓਵਰਟੇਕ ਵਗੈਰਾ ਧੁੰਦ 'ਚ ਨਾ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ, ਗੱਡੀ ਜਿਹੜੀ ਆ ਜ਼ਿਆਦਾ ਓਵਰ ਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ। ਮੈਂ ਤਾਂ ਇਹੋ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ।
ਧੁੰਦ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਕੁਝ ਜਿਹੜੇ ਹੈਵੀ ਵਾਹਨ ਆ, ਗੰਨੇ ਵਾਲੀਆਂ ਟਰਾਲੀਆਂ, ਤੂੜੀ ਵਾਲੇ ਟਰੱਕ, ਇਹਨਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਟਰਾਲੀਆਂ ਟਰੂਲੀਆਂ ਤਾਂ ਇੱਦਾਂ ਵਾ ਵੀ ਮਤਲਬ ਕੋਈ ਇੰਡੀਕੇਟਰ ਵੀ ਹੈ ਨਹੀਂ ਪਿੱਛੇ।
ਗੁਰਦਾਸਪੁਰ ਦਾ ਨੌਜਵਾਨ ਤਲਵਿੰਦਰ ਸਿੰਘ ਬਲ, ਜਿਸ ਨੇ ਚੰਗਾ ਭਵਿੱਖ ਬਣਾਉਣ ਲਈ ਬੀਟੈਕ ਤੱਕ ਪੜ੍ਹਾਈ ਤੱਕ ਕੀਤੀ, ਪਰ ਫਿਰ ਘਰੋਂ ਦੂਰ ਨੌਕਰੀ ਮਿਲੀ ਤਾਂ ਚੰਗੀ ਭਲੀ ਨੌਕਰੀ ਉਸ ਨੇ ਛੱਡ ਦਿੱਤੀ। ਯਾਰਾਂ ਦੋਸਤਾਂ ਦੇ ਕਹਿਣਾ ਸੀ ਕਿ ਉਹ ਵਧੀਆ ਪੱਗ ਬੰਨ੍ਹ ਲੈਂਦਾ ਹੈ ਤੇ ਕਈ ਮੌਕਿਆਂ ਤੇ ਉਸ ਕੋਲ ਯਾਰ ਬੇਲੀ ਪੱਗਾਂ ਬਣਾਉਣ ਵੀ ਆਉਂਦੇ ਸਨ। ਹੌਲੀ ਹੌਲੀ ਉਸਨੇ ਪੱਗ ਬੰਨ੍ਹਣ ਨੂੰ ਹੀ ਕਿੱਤੇ ਦੇ ਤੌਰ ਤੇ ਅਪਣਾ ਲਿਆ ਤੇ ਜਲਦੀ ਮਸ਼ਹੂਰ ਹੋ ਗਿਆ। ਹੁਣ ਪੱਗ ਬੰਨ੍ਹਣ ਵਿੱਚ ਉਹ ਇੰਨਾ ਨਾਮ ਕਮਾ ਚੁੱਕਿਆ ਕਿ ਮਸ਼ਹੂਰ ਹਸਤੀਆਂ ਦੇ ਘਰਾਂ ਵਿੱਚ ਜਾ ਕੇ ਉਹ ਵਿਆਹਾਂ ਤੇ ਵੀ ਪੱਗਾਂ ਬੰਨ੍ਹਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਲਵਿੰਦਰ ਸਿੰਘ ਬੱਲ, ਜੋ ਕਿ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹਾਂ ਅਤੇ ਮੇਰਾ ਗੁਰਦਾਸਪੁਰ ਕਾਹਨੂੰਵਾਨ ਚੌਂਕ ਦੇ ਵਿੱਚ ਇੱਕ ਪਗੜੀ ਸੈਂਟਰ ਹੈ, ਜਿੱਥੇ ਮੈਂ ਵੱਖ ਵੱਖ ਤਰ੍ਹਾਂ ਦੀਆਂ ਪੱਗਾਂ ਸਜਾਉਂਦਾ ਵਾਂ ਅਤੇ ਇੱਥੇ ਵੱਖ ਵੱਖ ਲਾਗੇ ਗੁਰਦਾਸਪੁਰ ਦੇ ਕਾਫੀ ਸਾਰੇ ਪਿੰਡ ਮੇਰੇ ਨਾਲ ਇੱਥੇ ਜੁੜੇ ਹੋਣ ਕਰਕੇ ਇੱਥੇ ਕਾਫੀ ਪੱਗਾਂ ਬਣਾਉਣ ਵੀ ਆਉਂਦੇ ਨੇ। ਅਤੇ ਮੇਰਾ ਇੱਕ ਸੰਦੇਸ਼ ਆ ਕਿ ਸਾਰੇ ਨੌਜਵਾਨਾਂ ਨੂੰ ਵੀ, ਨੌਜਵਾਨਾਂ ਤੋਂ ਅੱਗੇ ਜਿਹੜੇ ਬੱਚੇ ਆਉਣ ਵਾਲੇ ਸਾਡੇ ਤੋਂ ਬਾਅਦ ਵਾਲੇ ਆ, ਉਹਨਾਂ ਨੂੰ ਸੰਦੇਸ਼ ਆ ਕਿ ਇਹ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਨੇ। ਪੱਗ ਸਾਡੀ ਜਿਹੜੀ ਗੁਰੂਆਂ ਦੀ ਦਿੱਤੀ ਦੇਣ ਵਾ, ਉਹਨਾਂ ਦੇ ਦਿੱਤੇ ਜਿਹੜੇ ਦਿੱਤੀ ਦੇਣ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ ਵਾ। ਪੱਗ ਬੰਨ੍ਹ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਵਾ। ਪੱਗ ਬੰਨ੍ਹ ਕੇ ਅਸੀਂ ਹਰ ਇੱਕ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਇੱਕ ਸਰਦਾਰ ਵੀ ਕਹਾਏ ਜਾਂਦੇ ਹਾਂ। ਅਤੇ ਪੱਗਾਂ ਦੇ ਨਾਲ ਜਿਹੜੀਆਂ ਵਾ ਉਹ ਹੋਰ ਵੀ ਬਹੁਤ ਸਾਰੀਆਂ, ਮਤਲਬ ਕਿ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ। ਇਹ ਪਗੜੀ ਨੇ ਸਾਨੂੰ ਬਹੁਤ ਕੁਛ ਦਿੱਤਾ, ਇਤਿਹਾਸ ਨਾਲ ਜੋੜਿਆ ਵਾ। ਇਹਦੇ ਵਿੱਚ ਬਹੁਤ ਸ਼ਹੀਦੀਆਂ ਵੀ ਪਾਈਆਂ ਨੇ ਬੜਿਆਂ ਜਾਣਿਆਂ ਨੇ।
ਤੁਹਾਡੇ ਬਾਰੇ ਕਿਹਾ ਜਾਂਦਾ ਹੈ ਕਿ ਕਾਫੀ ਸੈਲੀਬ੍ਰਿਟੀਜ਼ ਨਾਲ ਔਰ ਚੰਗੀਆਂ ਹਸਤੀਆਂ ਦੇ ਘਰਾਂ ਵਿੱਚ, ਪਰਿਵਾਰਾਂ ਵਿੱਚ ਜਾ ਕੇ ਪੱਗਾਂ ਬੰਨ੍ਹ ਕੇ ਆਏ ਹੋ, ਸਜਾ ਕੇ ਆਏ ਹੋ। ਕਿਹਦੇ ਕਿਹਦੇ ਨਾਲ ਕੰਮ ਕੀਤਾ ਹੁਣ ਤੱਕ?
ਮੈਂ ਇੱਥੋਂ ਗੁਰਦਾਸਪੁਰ ਤੇ ਬਹੁਤ ਜ਼ਿਆਦਾ ਜਿਹੜੇ ਜਿਹੜੇ ਚੰਗੇ ਪਰਿਵਾਰ ਨੇ, ਚੰਗੀਆਂ ਫੈਮਲੀਆਂ ਨੇ ਜਿਹੜੀਆਂ, ਉਹਨਾਂ ਨੇ ਵੀ ਕੰਮ ਕੀਤਾ ਹੋਇਆ ਇੱਥੇ ਘਰਾਂ 'ਚ ਜਾ ਕੇ। ਔਰ ਮੈਂ ਪਟਿਆਲੇ ਮਨਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ 'ਚ ਵੀ ਕਿਸੇ ਦੇ ਵਿਆਹ ਸੀਗਾ ਅਤੇ ਉੱਥੇ ਵੀ ਮੈਂ ਪੱਗਾਂ ਬੰਨ੍ਹ ਕੇ ਆਇਆ ਵਾਂ। ਇੱਥੇ ਜਸਬੀਰ ਜੱਸੀ ਆ, ਆਪਣੇ ਗੁਰਦਾਸਪੁਰ ਸਿੰਗਰ ਨੇ, ਉੱਥੇ ਵੀ ਉਹਨਾਂ ਦੇ ਵੀ ਘਰਾਂ 'ਚ ਪੱਗਾਂ ਸਜਾ ਕੇ ਆਇਆ ਵਾਂ।
ਜੇਕਰ ਤੁਸੀਂ ਸੜਕ ਤੇ ਚਲਦੇ ਚਲਦੇ ਆਪਣੇ ਮੋਬਾਈਲ ਫੋਨ ਤੇ ਗੱਲ ਕਰ ਰਹੇ ਹੋ ਤਾਂ ਹਮੇਸ਼ਾ ਚੁਕੰਨੇ ਰਹੋ, ਕਿਉਂਕਿ ਪਿੱਛੋਂ ਆ ਰਹੇ ਮੋਟਰਸਾਈਕਲ ਸਵਾਰ ਤੁਹਾਡਾ ਫੋਨ ਖੋਹ ਕੇ ਫਰਾਰ ਹੋ ਸਕਦੇ ਹਨ। ਗੁਰਦਾਸਪੁਰ ਦੇ ਵਿੱਚ ਇੱਕ ਦਿਹਾੜੀਦਾਰ ਨੌਜਵਾਨ ਨਾਲ ਅਜਿਹਾ ਹੀ ਵਾਪਰਿਆ। ਪੈਲਸਾਂ ਹੋਟਲਾਂ ਵਿੱਚ ਦਿਹਾੜੀਦਾਰੀ ਕਰਨ ਵਾਲਾ ਯੋਧਾ ਨਾਮ ਦਾ ਨੌਜਵਾਨ, ਜੋ ਅਟਵਾਲ ਪਿੰਡ ਦਾ ਰਹਿਣ ਵਾਲਾ ਹੈ, ਅੱਜ ਮਿਹਰਚੰਦ ਰੋਡ ਤੇ ਸਥਿਤ ਇੱਕ ਨਿੱਜੀ ਪੈਲਸ ਵਿੱਚ ਦਿਹਾੜੀ ਲਗਾਉਣ ਜਾ ਰਿਹਾ ਸੀ ਤੇ ਇਸ ਦੌਰਾਨ ਉਸ ਦਾ ਮੋਬਾਈਲ ਫੋਨ ਵੱਜ ਗਿਆ ਤੇ ਸੁਣਨ ਲਈ ਉਸਨੇ ਫੋਨ ਕੰਨ ਨੂੰ ਲਗਾ ਲਿਆ ਤੇ ਉਹ ਫੋਨ ਤੇ ਗੱਲ ਕਰ ਰਿਹਾ ਸੀ ਕਿ ਅਚਾਨਕ ਪਿੱਛੋਂ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਤੇ ਉਸਦਾ ਮੋਬਾਈਲ ਖੋਹ ਕੇ ਫਰਾਰ ਹੋ ਗਏ।
ਰੋਡ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਫਰੈਂਡਸ ਲਾਗੇ ਨਾ, ਮੈਂ ਨਾ ਜਨਰਲੀ ਵੇਖਿਆ ਕਿ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ ਤੇ, ਤੇ ਦੋ ਮੁੰਡਿਆਂ ਨੇ ਉਹਤੋਂ ਫੋਨ ਖੋਹ ਲਿਆ। ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ। ਮੈਂ ਪੁੱਛਿਆ ਖਿਲਾਰ ਕੇ, ਮੈਂ ਕੀ ਹੋਇਆ, ਕੀ ਹੋਇਆ? ਕਹਿੰਦਾ ਭਾਜੀ ਮੇਰਾ ਫੋਨ ਖੋਹ ਲਿਆ। ਤੇ ਮੈਂ ਕਿਹਾ ਮੈਂ ਬੈ ਐਕਟਿਵਾ ਤੇ, ਤੇ ਮੈਂ ਐਕਟਿਵਾ ਮਗਰ ਲਾ ਲਈ। ਉਹ ਕਾਫੀ ਸਪੀਡ ਸੀ, ਸਪੀਡ ਦੇ ਚੱਕਰ 'ਚ ਉਹ ਮੇਰੇ ਨਾਲ ਕਾਫੀ 200 ਮੀਟਰ ਦਾ ਫਰਕ ਪਾ ਗਿਆ, ਪਰ ਉਹ ਮੈਂ ਉਹਨਾਂ ਦੇ ਮਗਰ ਹੀ ਰਿਹਾ। ਉਹ ਮੁੜ ਕੇ ਉਹ ਚਲ ਗਿਆ ਰਾਮਸ਼ਰਨ ਕਲੋਨੀ 'ਚ। ਰਾਮਸ਼ਰਨ ਕਲੋਨੀ 'ਚ ਉਹ ਗਲੀਆਂ 'ਚ ਗਏ ਆ, ਗਲੀਆਂ ਤੋਂ ਉਹ ਉੱਧਰੋਂ ਨਿਕਲ ਕੇ ਉਹ ਚਲ ਗਏ ਆ ਫਾਟਕ ਵੱਲ। ਫਾਟਕ ਤੇ ਅਸੀਂ ਮਗਰ ਲਾਇਆ, ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗਾਇਬ ਹੀ ਹੋ ਗਏ ਆ। ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਕਲਾਨੀਆਂ 'ਚ ਕਿਤੇ ਵੜ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਾ।
ਥਾਣਾ ਧਾਰੀਵਾਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪਿੰਡ ਜ਼ਫਰਵਾਲ ਦੇ ਇੱਕ ਡੇਰੇ ਵਿੱਚ ਅੱਜ ਪੁਲਿਸ ਨੇ ਰੇਡ ਮਾਰੀ ਤਾਂ ਪੁਲਿਸ ਦੇ ਹੋਸ਼ ਹੀ ਉੜ ਗਏ। ਵੱਡੀ ਮਾਤਰਾ ਵਿੱਚ ਦੇਸੀ ਲਾਹਨ ਤੇ ਸ਼ਰਾਬ ਬਰਾਮਦ ਕੀਤੀ ਗਈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਕਿਹਾ ਕਿ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਜਸਵੀਰ ਸਿੰਘ ਨਾਮਕ ਨੌਜਵਾਨ ਵੱਡੇ ਪੱਧਰ ਤੇ ਦੇਸ਼ੀ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਹੈ, ਜਿਸ ਤੇ ਅੱਜ ਜਦੋਂ ਉਹਨਾਂ ਨੇ ਪੁਲਿਸ ਪਾਰਟੀ ਅਤੇ ਐਕਸਾਈਜ਼ ਵਿਭਾਗ ਦੇ ਨਾਲ ਰੇਡ ਕੀਤੀ ਤਾਂ 4.5 ਲੀਟਰ ਲਾਹਨ ਤੇ ਇੱਕ ਕੈਨ ਸ਼ਰਾਬ ਬਰਾਮਦ ਹੋਇਆ ਤੇ ਦੋਸ਼ੀ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ।
ਸਾਨੂੰ ਪਿੰਡ ਜਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਬੀਰ ਸਿੰਘ ਦੇ ਘਰੇ, ਜਿੱਥੇ ਸਾਨੂੰ 450 ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ। ਪਹਿਲੇ ਇਹਦੇ ਤੇ ਪਰਚੇ ਹੈਗੇ ਆ।
ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਪੰਜਾਬ ਪੁਲਿਸ ਨੇ ਜਿਹੜਾ ਹੈਗਾ ਦੋਨਾਂ ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਜਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਨ ਤੇ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ ਜਿਹੜੀ। ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਵੀ ਫੜਾਂਗੇ। ਤੇ ਇਹ ਜਦੋਂ ਉਹਦੀ ਅਰੈਸਟ ਹੋਈ, ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ। ਜਿਹੜੇ ਜਿਹੜੇ ਹੋਣਗੇ ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ। ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਵੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ। ਨੂੰ ਵੀ ਜਿਹੜੀ ਕੋਈ ਇਦਾਂ ਦੀ ਹੈਗੀ ਆ, ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ, ਤੇ ਸਾਡੇ ਨਾਲ ਸਾਥ ਦੇਣ।
ਅਕਾਲੀ ਵਰਕਰਾਂ ਤੇ ਹੋਏ ਪਰਚੇ ਦੇ ਸਬੰਧ ਵਿੱਚ BDPO ਦਫ਼ਤਰ ਧਾਰੀਵਾਲ ਪਹੁੰਚੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ। BDPO ਧਾਰੀਵਾਲ ਅਤੇ ਰਮਨਦੀਪ ਸਿੰਘ ਸੰਧੂ ਦੇ ਵਿਚਕਾਰ ਹੋਈ ਤਿੱਖੀ ਬਹਿਸਬਾਜ਼ੀ। BDPO ਧਾਰੀਵਾਲ ਨੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਤੇ ਪਰਚਾ ਕਰਾਉਣ ਦੀ ਧਮਕੀ ਦਿੱਤੀ ਤੇ ਮਾਮਲਾ ਅਕਾਲੀ ਵਰਕਰਾਂ ਦੇ ਪਿੰਡ ਡੁੱਡੀਪੁਰ ਦੇ ਛੱਪੜ ਤੇ ਨਾਜਾਇਜ਼ ਕਬਜ਼ਾ ਕਰਨ ਅਤੇ ਕਬਜ਼ਾ ਛਡਾਉਣ ਗਏ ਪੰਚਾਇਤੀ ਅਧਿਕਾਰੀ ਤੇ ਪੰਚਾਇਤ ਸਕੱਤਰ ਨਾਲ ਮਾਰ ਕੁਟਾਈ ਕਰਨ ਦਾ ਪਰਚਾ ਦਰਜ ਕਰਾਉਣ ਦਾ ਹੈ।
ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ FIR ਦਰਜ ਹੋ ਗਈ ਆ। FIR number 1 ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ FIR ਦਰਜ ਹੋਈ ਆ BDPO Dhariwal ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, SHO Sekhwan ਵੀ ਆਏ ਆ। ਉਹਨਾਂ ਕਿਹਾ ਕਿ BDO Dhariwal ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ 1-1.5 ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ FIR ਦਰਜ BDO Dhariwal ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, SHO ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ FIR ਦਰਜ ਕੀਤੀ ਆ।
ਅਸੀਂ ਧਾਰੀਵਾਲ BDO ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ BDO ਸਾਹਿਬ, ਆਹ ਜਿਹੜੀ ਤੁਹਾਡੇ ਵੱਲੋਂ FIR ਦਰਜ ਹੋਈ ਆ, ਥਾਣਾ ਸੇਖਵਾਂ 'ਚ 1 ਨੰਬਰ FIR ਆ, ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। BDO Dhariwal ਦਾ ਵਤੀਰਾ ਬਹੁਤ ਮਾੜਾ ਸੀ, ਨਿੰਦਣਯੋਗ ਸੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, BDO ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। BDO ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, DC Gurdaspur, SSP Batala, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ FIR ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, SSP ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। BDO ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।